ਪਿਆ ਹੋਇਆ। ਹੁਣ ਉਸ ਨੂੰ ਲੈ ਕੇ Bikram Singh Majithia ਨੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ ਤੇ ਹੁਣ ਉਹਨਾਂ ਦੇ ਹੱਕ ਦੇ ਵਿੱਚ ਕਹਿ ਲਈਏ ਜਾਂ ਫਿਰ ਉਹਨਾਂ ਨੂੰ ਮਨਾਉਣ ਦੇ ਲਈ Virsa Singh Valtoha ਅੱਗੇ ਆਏ ਨੇ। Virsa Singh Valtoha ਨੇ Akali Dal ਦੀ ਲੀਡਰਸ਼ਿਪ ਨੂੰ ਜਾਂ ਫਿਰ ਹੋਰਾਂ ਨੂੰ ਇੱਕ ਬਿਆਨ ਜਾਰੀ ਕੀਤਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਦੱਸ ਦਈਏ ਕਿ Virsa Singh Valtoha ਕਹਿੰਦੇ ਨੇ ਕਿ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਕੋਈ ਵੀ ਸੱਜਣ ਜਾਂ ਸਰਦਾਰ Bikram Singh Majithia ਵਿਰੁੱਧ ਕਿਸੇ ਸ਼ਬਦ ਦੀ ਵਰਤੋਂ ਨਾ ਕਰੇ। ਉਹ ਨਾਲ ਹੀ ਕਹਿੰਦੇ ਕਹਿੰਦੇ ਆਪਸੀ ਮਤਭੇਦ ਨਿਪਟਾਉਂਦਿਆਂ ਦੇਰੀ ਨਹੀਂ ਲੱਗਦੀ ਹੁੰਦੀ। ਇਸ ਮੌਕੇ ਸਭ ਨੂੰ ਪੋਜ਼ੀਟਿਵ ਰੋਲ ਨਿਭਾਉਣਾ ਚਾਹੀਦਾ ਹੈ। ਏਕਤਾ ਦੇ ਵਿੱਚ ਹੀ ਸ਼ਕਤੀ ਹੈ। ਸਰਦਾਰ ਮਜੀਠੀਆ ਨੂੰ ਗਿਲੇ ਸ਼ਿਕਵੇ ਭੁਲਾ ਕੇ ਸ਼੍ਰੋਮਣੀ Akali Dal ਦੀ ਚੜ੍ਹਦੀ ਕਲਾ ਦੇ ਲਈ ਪਹਿਲਾਂ ਨਾਲੋਂ ਵੀ ਵੱਧ ਜਿਹੜੀ ਮਿਹਨਤ ਕਰਨੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ Virsa Singh Valtoha ਦੇ ਵੱਲੋਂ ਹੁਣ ਇਹ ਫੇਸਬੁੱਕ ਦੇ ਉੱਤੇ ਪਾ ਕੇ ਪੋਸਟ Akali Dal ਦੀ ਲੀਡਰਸ਼ਿਪ ਨੂੰ ਪੂਰੀ ਨੂੰ, ਬਲਵਿੰਦਰ ਸਿੰਘ ਭੁੰਦੜ ਹੋ ਗਏ ਜਾਂ ਫਿਰ ਦੂਜੇ ਹੋ ਗਏ, ਜਿਹੜੇ ਲਗਾਤਾਰ ਇਹ ਗੱਲ ਕਹਿ ਰਹੇ ਸੀ ਕਿ ਉਹਨਾਂ ਨੇ ਪਿੱਠ 'ਤੇ ਛੁਰਾ ਮਾਰਿਆ ਜਾਂ ਫਿਰ ਉਹ ਬੀਜੇਪੀ ਦੇ ਵੱਲ ਜਾਣਗੇ, ਫਲਾਣਾ, ਜਿੱਦਾਂ ਦੀ ਗੱਲਾਂ ਚੱਲ ਰਹੀਆਂ ਸੀ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ Bikram Singh Majithia ਨੂੰ Akali Dal ਬਾਦਲ ਮਨਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਜਿਸ ਤਰ੍ਹਾਂ ਜੇਕਰ ਦੇਖਿਆ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਮਸਲਾ ਉੱਠਿਆ ਸੀ ਤਾਂ ਉਦੋਂ ਇੱਕ ਗੱਲ ਸਾਹਮਣੇ ਆਈ ਸੀ ਕਿ ਜੇਕਰ Bikram Singh Majithia ਬਗਾਵਤ ਕਰ ਜਾਂਦੇ ਨੇ ਤਾਂ Akali Dal ਬਾਦਲ ਦੇ ਲਈ ਵੱਡੀ ਚੁਣੌਤੀ ਹੋਏਗਾ, ਕਿਉਂਕਿ Akali Dal ਬਾਦਲ ਦੇ ਵਿੱਚ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਨੇ, ਰਿਸ਼ਤੇਦਾਰ ਵੀ ਨੇ। ਉਹਨਾਂ ਤੋਂ ਬਾਅਦ ਜੇਕਰ Bikram Singh Majithia Akali Dal ਦੇ ਵਿੱਚ ਵੱਡਾ ਆਧਾਰ ਰੱਖਦੇ ਨੇ, ਉਹਨਾਂ ਦੀ ਕਹੀ ਗੱਲ ਵਰਕਰ ਵੀ ਮੰਨਦੇ ਨੇ ਅਤੇ ਸਰਕਾਰ ਦੇ ਉੱਤੇ ਵੀ ਇਫੈਕਟ ਪੈਂਦਾ। ਪਰ ਜਿਸ ਤਰ੍ਹਾਂ ਉਹ ਨਾਰਾਜ਼ਗੀ ਜਤਾ ਗਏ ਸੀ, ਜੋ ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਲਿਆ ਗਿਆ ਸੀ ਉਹਦੇ ਬਾਰੇ ਅਸਹਿਮਤੀ ਪ੍ਰਗਟ ਕਰ ਦਿੱਤੀ ਗਈ ਸੀ, ਪਰ ਹੁਣ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਕਈ ਅਕਾਲੀ ਆਗੂਆਂ ਦੇ ਨਾਲ ਸਾਡੀ ਵੀ ਗੱਲਬਾਤ ਹੋਈ ਹੈ, ਪਰ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਸੀ ਕਿ ਜਲਦੀ ਇਸ ਮਸਲੇ ਦਾ ਹੱਲ ਕੱਢ ਲਿਆ ਜਾਵੇਗਾ, ਸਭ ਕੁਝ ਠੀਕ ਹੋਵੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਸਮਾਂ ਲੱਗੇਗਾ, ਤਾਂ ਇਹ ਗੱਲ ਕਹੀ ਜਾ ਰਹੀ ਸੀ। ਅਤੇ ਹੁਣ Virsa Singh Valtoha ਦੇ ਵੱਲੋਂ ਵੀ ਇਹ ਪਹਿਲ ਕਦਮੀ ਕੀਤੀ ਗਈ ਹੈ ਕਿ ਜਿਹੜੇ Bikram Singh Majithia ਨਾਰਾਜ਼ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਨਾਂ ਦੇ ਖਿਲਾਫ ਕੋਈ ਅਪਸ਼ਬਦ ਨਾ ਬੋਲਿਆ ਜਾਵੇ, ਕਿਉਂਕਿ ਜਿਸ ਤਰ੍ਹਾਂ ਜਦੋਂ ਜਿਹੜੀ ਸਤਾਰਾਂ ਤਰੀਕ ਨੂੰ ਉਹਨਾਂ ਨੂੰ ਸੰਮਨ ਵੀ ਜਾਰੀ ਹੋ ਚੁੱਕਿਆ Bikram Singh Majithia ਨੂੰ, ਜਿਹੜਾ ਉੱਥੇ ਤਲਬ ਕੀਤਾ ਜਾਣਾ ਪਟਿਆਲਾ ਦੇ ਵਿੱਚ ਜਾਂ ਫਿਰ ਅੱਗੇ ਉਹਨਾਂ ਦੀ ਪੇਸ਼ੀ ਹੈ, ਜੋ ਕੁਝ ਉਹਨਾਂ ਦੇ ਉੱਤੇ ਚੱਲ ਰਿਹਾ, ਉਸ ਨੂੰ ਲੈ ਕੇ ਵੀ ਜਿਸ ਤਰ੍ਹਾਂ Akali Dal ਬਾਦਲ ਦੇ ਸੋਸ਼ਲ ਮੀਡੀਆ ਵਿੰਗ ਤੋਂ ਵੀ ਜਿਸ ਤਰ੍ਹਾਂ ਉਹਨਾਂ ਦੇ ਉੱਤੇ ਸ਼ਬਦੀ ਵਾਰ ਕੀਤੇ ਜਾ ਰਹੇ ਸੀ, ਉਹਨਾਂ ਦੀ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ Akali Dal ਬਾਦਲ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ। ਹੁਣ ਇਹ ਵੱਡਾ ਸਵਾਲ ਹੈ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ Bikram Singh Majithia ਮੁੜ Akali Dal ਬਾਦਲ ਵਾਲੀ ਪਿੱਚ 'ਤੇ ਦਿਖਾਈ ਦੇਣਗੇ ਜਾਂ ਫਿਰ ਨਹੀਂ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਉਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਇੱਥੇ ਇਹੀ ਟਿਕੀਆਂ ਹੋਈਆਂ ਨੇ ਕਿ ਕਿ ਜੋ akali dal ਦੇ ਵਿੱਚ ਖਲਾਅ ਪੈ ਚੁੱਕਿਆ, ਕਿ ਆਖਰਕਾਰ ਇਹ ਬੰਦ ਕਿਵੇਂ ਹੋਵੇਗਾ। Virsa Singh Valtoha ਤੋਂ ਸ਼ੁਰੂ ਹੋਇਆ ਤਕਰੀਬਨ ਇਹ ਵਾਲਾ ਜਿਹੜਾ ਕਲੇਸ਼ ਸੀ ਅਕਤੂਬਰ ਦੇ ਵਿੱਚ ਜਦੋਂ ਉਹਨਾਂ ਨੂੰ ਅੱਗੇ ਉੱਥੇ ਅਕਾਲ ਤਖਤ ਸਾਹਿਬ ਸੱਦਿਆ ਜਾਂਦਾ, ਤਾਂ ਉਸ ਤੋਂ ਬਾਅਦ ਲਗਾਤਾਰ ਦੋ ਦਸੰਬਰ ਨੂੰ ਜੋ ਕੁਝ ਫੈਸਲੇ ਸੁਣਾਏ ਜਾਂਦੇ ਨੇ, ਉਸ ਤੋਂ ਬਾਅਦ ਲਗਾਤਾਰ ਜਿਸ ਤਰ੍ਹਾਂ akali dal ਬਾਦਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਜਾਂਦੀ, ਉਸ ਤੋਂ ਬਾਅਦ ਜਿਹੜੀ ਆਪਣੇ ਤੌਰ ਦੇ ਉੱਤੇ ਭਰਤੀ ਸ਼ੁਰੂ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਸ ਤਰ੍ਹਾਂ ਜਥੇਦਾਰ ਗਿਆਨੀ ਸੁਲਤਾਨ ਸਿੰਘ ਅਤੇ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਜਾਂਦਾ ਹੈ ਅਤੇ ਲਗਾਤਾਰ ਜੋ ਕੁਝ ਖਿਲਾਫ ਪੈਂਦਾ ਜਾ ਰਿਹਾ। ਅਤੇ ਹੁਣ akali dal ਬਾਦਲ ਦੇ ਲਈ ਬੜੀ ਚਿੰਤਾ ਵਾਲੀ ਸਥਿਤੀ ਬਣ ਚੁੱਕੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸੀ ਭਵਿੱਖ akali dal ਦਾ ਕੀ ਹੋਵੇਗਾ, ਕਿ ਜਿਸ ਤਰ੍ਹਾਂ ਬਾਕੀਆਂ ਸਟੇਟਾਂ ਦੇ ਵਿੱਚ ਖੇਤਰੀ ਪਾਰਟੀਆਂ ਤੋੜ ਕੇ ਝਾੜੂ ਵਾਂਗ ਜਿਵੇਂ ਕਹਿ ਦਈਏ ਹੂੰਝ ਕੇ ਪਾਸੇ ਕਰ ਦਿੱਤੀਆਂ ਗਈਆਂ ਵੱਡੀਆਂ ਪਾਰਟੀਆਂ ਦੇ ਵੱਲੋਂ, ਕਿ ਉਸ ਨੀਤੀ ਦੇ ਤਹਿਤ, ਉਸ ਰਣਨੀਤੀ ਦੇ ਤਹਿਤ ਪੰਜਾਬ ਦੇ ਵਿੱਚ akali dal ਨੂੰ ਖੋਖਲਾ ਕੀਤਾ ਜਾ ਰਿਹਾ, ਕਿ ਉਸ ਦੇ ਕਾਰਨ ਹੀ akali dal ਅੱਜ ਜਿਹੜੀ ਉੱਨੀ ਸੌ ਵੀਹ ਤੋਂ ਲੈ ਕੇ ਹੁਣ ਤੱਕ ਜਿਸ ਨੇ ਜੇਕਰ ਦੇਖਿਆ ਜਾਵੇ ਤਾਂ ਇਤਿਹਾਸ 'ਤੇ ਝਾਤ ਮਾਰੀਏ ਤਾਂ ਵੱਡਾ ਰੋਲ ਅਦਾ ਕੀਤਾ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੀ। ਪਰ ਅੱਜ ਜਿਹੜੀ ਸਥਿਤੀ akali dal ਦੀ ਹੋ ਚੁੱਕੀ ਹੈ, ਉਸ ਨੂੰ ਲੈ ਕੇ ਜਿਹੜੇ ਚਿੰਤਕ ਨੇ ਇਹ ਬੜੇ ਚਿੰਤਾ ਦੇ ਵਿੱਚ ਨੇ ਕਿ ਆਖਰਕਾਰ ਇਹ ਕਿਉਂ ਕੀਤਾ ਜਾ ਰਿਹਾ, ਕਿਉਂ ਨਹੀਂ ਲੀਡਰਸ਼ਿਪ ਸਮਝ ਰਹੀ, ਕਿਉਂ ਇੱਕ ਦੂਜੇ ਉੱਤੇ ਜਲਦੀ ਹੀ ਸਰਟੀਫਿਕੇਟ ਦੇ ਦਿੰਦੇ ਨੇ, ਬੇਈਮਾਨੀ ਦਾ ਜਾਂ ਏਜੰਸੀਆਂ ਦਾ ਸਰਟੀਫਿਕੇਟ ਦੇ ਦਿੱਤਾ ਜਾਂਦਾ, ਕਾਰਨ ਕੀ ਨੇ? ਇਸ ਨੂੰ ਲੈ ਕੇ ਵੱਡੇ ਸਵਾਲ ਵੀ ਖੜ੍ਹੇ ਹੋ ਰਹੇ ਨੇ। ਜਿੱਥੇ ਉੱਥੇ ਹੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਤਾਰਾਂ ਮਾਰਚ ਅਤੇ ਅਠਾਰਾਂ ਮਾਰਚ ਬੜੀ ਅਹਿਮ ਰਹਿਣ ਵਾਲੀ ਹੈ। ਸਤਾਰਾਂ ਮਾਰਚ ਨੂੰ ਜਿੱਥੇ ਅੰਤਰਿਮ ਕਮੇਟੀ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਹੋਣੀ ਹੈ, ਉੱਥੇ ਹੀ ਸ਼੍ਰੋਮਣੀ akali dal ਦੀ ਪਾਰਲੀਮੈਂਟ 'ਤੇ ਜਿਹੜੇ ਚੋਣ ਅਬਜ਼ਰਵਰ ਲਗਾਏ ਗਏ ਨੇ ਉਹਨਾਂ ਦੀ ਵੀ ਮੀਟਿੰਗ ਹੋਣੀ ਹੈ ਅਤੇ ਅਠਾਰਾਂ ਨੂੰ ਭਰਤੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀਆਂ ਦੇ ਵੱਲੋਂ ਕੀਤੀ ਜਾਣੀ ਹੈ, ਉਹ ਵੀ ਉੱਥੇ ਹੋਣੀ ਹੈ। ਅਤੇ ਉਸ ਤੋਂ ਇਲਾਵਾ ਜੋ ਕੁਝ ਹਾਲਾਤ ਬਣੇ ਹੋਏ ਨੇ ਉਹਨਾਂ ਦੇ ਮੱਦੇਨਜ਼ਰ ਹੁਣ ਵੇਖਣਾ ਹੋਵੇ ਕਿ ਜਿਹੜੇ ਨਵੇਂ ਜਥੇਦਾਰ ਬਣੇ ਨੇ ਕੁਲਦੀਪ ਸਿੰਘ ਗੜਗੱਜ, ਉਹ ਆਪਣੀ ਇਸ ਸਾਰੇ ਰੋਲ ਦੇ ਵਿੱਚ ਭੂਮਿਕਾ ਕੀ ਨਿਭਾਉਣਗੇ, ਕੀ ਉਹ ਆਪਣੇ ਜੋ ਕੁਝ ਰਣਨੀਤੀ ਤਹਿਤ ਜਾਂ ਫਿਰ ਕਹਿ ਲਈਏ ਜੋ ਪੰਥਕ ਮਸਲਿਆਂ ਨੂੰ ਲੈ ਕੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਕੱਲ੍ਹ ਬਿਆਨ ਦਿੱਤੇ ਗਏ ਨੇ, ਕਿਉਂਕਿ ਜਦੋਂ ਗਿਆਨੀ ਰਘਬੀਰ ਸਿੰਘ ਹੋਣ ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਣ, ਜਦੋਂ ਅਹੁਦਾ ਸੰਭਾਲਿਆ ਸੀ ਤਾਂ ਉਸ ਤੋਂ ਬਾਅਦ ਜਦੋਂ ਕੋਈ ਸਮਾਗਮ ਹੁੰਦਾ ਸੀ ਤਾਂ ਉੱਥੋਂ ਵੀ ਇਹੀ ਸੰਬੋਧਨ ਕੀਤਾ ਜਾਂਦਾ ਸੀ ਕਿ ਅਪੀਲ ਕੀਤੀ ਜਾਂਦੀ ਕਿਸੇ ਕਿ ਸਿੱਖ ਜਿਹੜੀ ਸ਼ਕਤੀ ਹੈ ਉਹ ਇਕੱਠੀ ਹੋਵੇ, ਸ਼੍ਰੋਮਣੀ akali dal ਮਜ਼ਬੂਤ ਹੋਵੇ, ਜਿਹੜੀ ਪਾਰਟੀ ਆਪਣੀ akali dal ਜਿਨ੍ਹਾਂ ਮੁੱਦਿਆਂ ਕਰਕੇ ਜਾਣੀ ਜਾਂਦੀ ਸੀ ਉਸ ਵਾਲੇ ਉਸੇ ਰਸਤੇ 'ਤੇ ਵਾਪਸ ਆਵੇ, ਜਿਸ ਦੇ ਕਰਕੇ ਜੋ ਕੁਝ ਲਗਾਤਾਰ ਚੱਲਦਾ ਰਿਹਾ। ਪਰ ਇੱਕ ਵਾਰ ਫਿਰ ਹੁਣ ਜਿਹੜੇ ਦੂਜੇ ਜਥੇਦਾਰ ਨੇ, ਨਵੇਂ ਜਥੇਦਾਰ ਬਣੇ ਨੇ ਗਿਆਨੀ ਕੁਲਦੀਪ ਸਿੰਘ, ਉਹਨਾਂ ਦੇ ਲਈ ਵੱਡੀ ਚੁਣੌਤੀ ਜ਼ਰੂਰ ਹੈ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਫੈਸਲੇ ਲੈਣਗੇ, ਕਿਉਂਕਿ ਜਿਸ ਤਰ੍ਹਾਂ ਹੁਣ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਿਹੜੀ ਤਾਜਪੋਸ਼ੀ ਕੇ ਮਾਫ ਕਰਨਾ ਜਿਹੜੀ ਤਾਜਪੋਸ਼ੀ ਨਹੀਂ, ਜਿਹੜਾ ਸੇਵਾ ਸੰਭਾਲ ਆਪਾਂ ਸ਼ਬਦ ਵਰਤਾਂਗੇ ਜਾਂ ਫਿਰ ਦਸਤਾਰਬੰਦੀ ਜਿਹੜੀ ਹੋਈ ਹੈ ਉੱਥੇ ਸ੍ਰੀ ਅਕਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਵਜੋਂ ਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਵਜੋਂ, ਉਸ ਦੀ ਉਹਦੇ ਵਿੱਚ ਮਰਿਆਦਾ ਦੀ ਉਲੰਘਣਾ ਹੋਈ ਹੈ। ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਕਿਉਂਕਿ ਜਦੋਂ ਸੁਲਤਾਨ ਸਿੰਘ ਗਿਆਨੀ ਰਘ- ਜਥੇਦਾਰ ਬਣੇ ਸੀ ਜਿਹਦਾ ਕੇਸਗੜ੍ਹ ਸਾਹਿਬ ਦੇ, ਤਾਂ ਗਿਆਨੀ ਰਘਬੀਰ ਸਿੰਘ ਨੇ ਉੱਥੇ ਲੈਟਰ ਪੜ੍ਹ ਕੇ ਉਹਨਾਂ ਨੂੰ ਬਕਾਇਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਵੀ ਬਿਆਨ ਸੀ, ਉਹਨਾਂ ਨੇ ਵੀ ਇੱਥੇ ਇੱਕ ਉੱਥੇ ਗੱਲ ਇਹ ਸਪਸ਼ਟ ਕੀਤੀ ਸੀ ਕਿ ਜਿਹੜੇ ਐਸ ਜੀ ਪੀ ਸੀ ਦੇ ਉੱਤੇ ਸਵਾਲ ਚੱਕਦੇ ਨੇ ਕਿ ਜਥੇਦਾਰ ਨਿਯੁਕਤੀ ਇੱਦਾਂ ਹੁੰਦੀ ਹੈ, ਜਥੇਦਾਰ ਇੱਦਾਂ ਲਾਏ ਜਾਂਦੇ ਨੇ, ਬਈ ਉਹਨਾਂ ਨੂੰ ਲੈ ਕੇ ਅੱਜ ਜਦੋਂ ਗਿਆਨੀ ਸੁਲਤਾਨ ਸਿੰਘ ਦਾ ਪੱਚੀ ਅਕਤੂਬਰ ਨਹੀਂ ਪੱਚੀ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਨਿਯੁਕਤੀ ਹੋਈ ਸੀ, ਤਾਂ ਉੱਥੇ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਜਿਹੜੇ ਇਹ ਸਵਾਲ ਨੇ ਜਾਂ ਫਿਰ ਕਹਿ ਲਈਏ ਜੋ ਕੁਝ ਲੋਕਾਂ ਦੇ ਸਵਾਲ ਸੀ ਕਿ ਜਿਸ ਤਰ੍ਹਾਂ ਇਲਜ਼ਾਮ ਲੱਗਦੇ ਸੀ ਕਿ ਜਥੇ ਨਿਯੁਕਤੀ ਇੱਦਾਂ ਹੁੰਦੀ ਹੈ ਅਤੇ ਇੱਦਾਂ ਉਹਨੂੰ ਲਾਇਆ ਜਾਂਦਾ, ਇੱਦਾਂ ਲਿਆਇਆ ਜਾਂਦਾ, ਤਾਂ ਉਹਨਾਂ ਦੇ ਸਵਾਲਾਂ ਜਵਾਬ ਸੀ ਉਦੋਂ ਗੱਲ ਕਹੀ ਗਈ ਸੀ, ਪਰ ਉਹ ਸਵਾਲਾਂ ਦੇ ਜਵਾਬ ਉਦੋਂ ਸੀ, ਤਾਂ ਜਿਹੜੀ ਹੁਣ ਨਿਯੁਕਤੀ ਹੋਈ ਹੈ ਉਸ ਨੂੰ ਲੈ ਕੇ ਵੱਡੇ ਸਵਾਲ ਵੀ ਖੜ੍ਹੇ ਹੋ ਰਹੇ ਨੇ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਹੁਣ bikram ਸਿੰਘ majithia ਦੇ ਹੱਕ ਦੇ ਵਿੱਚ bikram ਸਿੰਘ majithia ਨੂੰ ਮਨਾਉਣ ਦੇ ਲਈ Virsa Singh Valtoha ਅੱਗੇ ਆਏ ਨੇ। ਉਹਨਾਂ ਨੇ ਫੇਸਬੁੱਕ ਦੇ ਉੱਤੇ ਪਾ ਕੇ ਜਿਹੜੀ ਪੋਸਟ ਕੀਤੀ ਕੀਤੀ ਹੈ, ਉਸ ਦੇ ਮੱਦੇਨਜ਼ਰ ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ akali dal, ਬਾਦਲ, ਜਿਹੜੇ ਬਾਗੀ ਸੁਧਾਰ ਲਹਿਰ ਅਤੇ ਜਥੇਦਾਰ ਕੀ ਕੋਈ ਰਾਹ ਵੱਖਰਾ ਕੱਢਣਗੇ ਕਿ ਸਿੱਖ ਸ਼ਕਤੀ ਇੱਕ ਥਾਂ ਦੇ ਉੱਤੇ ਇਕੱਠੀ ਹੋ ਜਾਵੇ, ਜਾਂ ਫਿਰ ਇਹ ਖਿਲਾਫ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਧਦਾ ਜਾਵੇਗਾ। ਹੁਣ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਤੁਹਾਨੂੰ ਜਿਸ ਤਰ੍ਹਾਂ ਤੁਸੀਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਘਟਨਾਕ੍ਰਮ ਦੇਖਿਆ, ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਜੋ ਕੁਝ ਕੀਤਾ ਜਾ ਰਿਹਾ, ਕੀ ਜੋ ਕੁਝ ਹਾਲਾਤ ਬਣੇ ਨੇ, ਕਾਰਨ ਕੀ ਨੇ? ਤੁਸੀਂ ਆਪਣੇ ਜਿਹੜੇ ਸਵਾਲ ਨੇ ਜਾਂ ਫਿਰ ਜੋ ਤੁਹਾਡੇ ਮਨ ਦੀ ਰਾਏ ਹੈ, ਜੋ ਤੁਹਾਡੇ ਵਲਵਲੇ ਨੇ, ਤੁਸੀਂ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਜ਼ਰੂਰ ਲਿਖਦੇ ਰਹੋ। ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ H M T V Punjab ਦੇ ਨਾਲ। ਧੰਨਵਾਦ।
Beautiful.
ਹੂੰ ਹੂੰ।